ਠੀਕ ਹੈ, ਤੇ ਜਿਹੜਾ ਆਪਣਾ ਗੁੜ ਹੈ, ਠੀਕ ਹੈ, ਦੋ ਗੁੜ ਨੇ, ਦੋਵਾਂ ਦੀਆਂ ਵੀਡੀਓ ਪਾ ਦਾਂਗੇ ਤੇ ਰਿਜ਼ਲਟ ਤੁਸੀਂ ਆਪ ਦੇਖ ਲਿਓ ਗੁੜ ਦਾ ਬਈ। ਕਿਉਂ ਆਪਾਂ ਜਿਹੜੀ ਚੀਜ਼ ਪਿਆ ਹੁੰਦਾ ਨਾ ਬਈ, ਇਹ ਦੂਰੋਂ ਹੀ ਬਸ, ਠੀਕ ਹੈ, ਇਹ ਖਿੱਚ ਪਾਉਂਦਾ ਲਾਲ ਰੰਗ। ਲਾਲ ਨਾਲੋਂ ਆਪਾਂ ਹਰਾ ਲਾ ਲਿਆ ਕਰੋ, ਕਾਲਾ ਲਾ ਲਿਆ ਕਰੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ ਤੇ ਜਾਨਵਰ ਵੀ ਤੰਦਰੁਸਤ ਹੋਣ। ਸੋ ਅੱਜ ਵਾਲੀ ਵੀਡੀਓ ਬਈ ਮੈਂ ਦੇ ਆਪ ਵੀ ਦੇਖ ਰਹੇ ਆਪਾਂ ਹਨਾ, ਕਈ ਕਮੈਂਟ ਵੀ ਆਉਂਦੇ ਸੀ ਹਨਾ ਵੀ ਬਾਜ ਬਹੁਤ ਪੈਂਦਾ ਬਈ ਜਾਨਵਰਾਂ ਨੂੰ ਆਪਣਿਆਂ ਨੂੰ, ਬਹਿਰੀ ਬਹੁਤ ਪੈਂਦੀ ਆ ਹਨਾ। ਆਪਣਾ ਵੀ ਬਈ ਕੱਲ੍ਹ ਲੈ ਗਈ ਪੱਠਾ ਗੋਲੇ ਦਾ ਭਰਾ, ਆਪਾਂ ਦੂਸਰੇ ਵਾਸਤੇ ਕੱਢੇ ਸੀਗੇ ਜਿਹੜੇ ਬੱਚੇ ਹਨਾ, ਉਹਨਾਂ ਚੋਂ ਲੈ ਗਈ ਇੱਕ ਕੱਲ੍ਹ ਲੈ ਗਈ ਸੀਗੀ ਤੇ ਇੱਕ ਦੋ ਦਿਨ ਹੋ ਗਏ ਉੱਦੇ ਲੈ ਗਈ ਬਈ। ਤੇ ਇਹ ਪੈਂਦੀ ਬਹੁਤ ਜ਼ਿਆਦਾ ਬਈ। ਸੋ ਆਪਾਂ ਇੱਕ ਤਜਰਬਾ ਹੀ ਲਾ ਲਓ ਹਨਾ ਬਈ, ਮਤਲਬ ਸੱਤਰ ਕੁ ਪਰਸੈਂਟ ਪਾਸ ਹੈ ਇਹ, ਜੇ ਆਪਾਂ ਲਾਉਣੇ ਆ ਨਾ ਜਾਨਵਰ ਤੇ ਸੱਤਰ ਕੁ ਪਰਸੈਂਟ ਪਾਸ ਹੈ। ਤੇ ਇੱਕ ਹੱਥ ਜੋੜ ਕੇ ਬੇਨਤੀ ਆ, ਲਾਲ ਰੰਗ ਘੱਟ ਲਾਇਆ ਕਰੋ ਬਈ ਜਾਨਵਰ ਤੇ, ਠੀਕ ਆ। ਲਾਲ ਰੰਗ ਤੇ ਵੱਧ ਪੈਂਦੀ ਆ, ਕਿਉਂ? ਤੁਹਾਨੂੰ ਪਤਾ ਖੂਨ ਦਾ ਰੰਗ ਵੀ ਲਾਲ ਹੁੰਦਾ, ਠੀਕ ਹੈ। ਜਦੋਂ ਆਪਾਂ ਜਾਨਵਰਾਂ ਦੇ ਲਾਲ ਰੰਗ ਲੱਗਿਆ ਹੁੰਦਾ ਨਾ ਬਈ, ਇਹ ਦੂਰੋਂ ਹੀ ਬਸ, ਠੀਕ ਹੈ, ਇਹ ਖਿੱਚ ਪਾਉਂਦਾ ਲਾਲ ਰੰਗ। ਲਾਲ ਨਾਲੋਂ ਆਪਾਂ ਹਰਾ ਲਾ ਲਿਆ ਕਰੋ, ਕਾਲਾ ਲਾ ਲਿਆ ਕਰੋ, ਠੀਕ ਹੈ। ਸੋ ਅੱਜ ਵਾਲੀ ਜਿਹੜੀ ਵੀਡੀਓ ਆ ਬਈ ਇਸੇ 'ਤੇ ਹੀ ਹੈ ਵੀ ਬੈਰੀ ਤੋਂ ਬਚਾਉਣ ਵਾਸਤੇ ਕੀ ਕੀ ਕਰ ਸਕਦੇ ਹਾਂ ਆਪਾਂ। ਇੱਕ ਤਾਂ ਬਈ ਸਾਰਿਆਂ ਨਾਲੋਂ ਬੈਸਟ ਹੈ ਆਤਿਸ਼ਬਾਜ਼ੀ ਵਾਲਾ, ਠੀਕ ਹੈ। ਆਤਿਸ਼ਬਾਜ਼ੀਆਂ ਲਿਆ ਕੇ ਰੱਖੋ, ਠੀਕ ਆ। ਮੈਂ ਕੱਲ੍ਹ ਗਿਆ ਸੀਗਾ, ਮੈਨੂੰ ਮਿਲੀਆਂ ਨਹੀਂ ਹੈਗੀਆਂ, ਦੂਜੀਆਂ ਮਿਲੀਆਂ ਸੀਗੀਆਂ ਅਤੇ ਉਹ ਠੀਕ ਠਾਕ ਜਿਹਾ ਰਿਜ਼ਲਟ ਆ ਉਹਨਾਂ ਦਾ, ਕੋਈ ਐਡੀ ਗੱਲਬਾਤ ਨਹੀਂ ਹੈਗੀ। ਬੰਬ ਬੁੰਬ ਜੇ ਵੀ ਲਿਆਏ ਸੀਗੇ ਵੀ ਕੀ ਪਤਾ ਡਰ ਜੇ, ਪਰ ਨਾ ਉਹਦੇ ਤੋਂ ਡਰਦੀ ਨਹੀਂ ਹੈਗੀ ਬਈ। ਮੇਰੇ ਤਾਂ ਬਾਹਲੀਆਂ ਆਉਂਦੀਆਂ ਨੇ, ਤੁਸੀਂ ਐਂ ਹਿਸਾਬ ਲਾ ਲਓ ਇੱਕੋ ਟਾਈਮ 'ਤੇ ਤਿੰਨ ਤਿੰਨ ਆਉਂਦੀਆਂ। ਉਹ ਦੂਜੇ ਵੱਡੀਆਂ ਹੁੰਦੇ ਜਿਹੜੇ ਇੱਲ ਜੀ, ਉਹ ਵੀ ਬਈ ਪਰਸੋਂ ਬਹੁਤ ਪਈ ਇੱਲ ਜੀ, ਪਰ ਉਹ ਤੋਂ ਫੜਿਆ ਨਹੀਂ ਜਾਂਦਾ। ਕਿਉਂ? kabutar ਤੇਜ਼ ਹੋ ਜਾਂਦਾ ਹੈ ਨਾ, ਉਹ ਭਾਰੀ ਹੁੰਦੀ ਹੈ, ਜਦੋਂ ਨੂੰ ਵੱਜਦੀ ਹੈ ਜਾਨਵਰ ਨਿਕਲ ਜਾਂਦਾ। ਪਰ ਜਿਹੜੇ ਦੂਜੇ ਨੇ, ਉਹ ਛੁਰੀ ਕਹਿੰਦੇ ਆਪਾਂ, ਠੀਕ ਹੈ, ਤੁਸੀਂ ਪਤਾ ਨਹੀਂ ਕੀ ਕਹਿੰਦੇ ਬਾਜ ਨੂੰ ਨਾ, ਇੱਕ ਛੁਰੀ ਹੁੰਦੀ ਆ, ਅੱਗੋਂ ਉਹ ਮੋਟਾ ਹੁੰਦਾ, ਪਿੱਛੋਂ ਜਮਾਂ ਪਤਲਾ ਹੁੰਦਾ, ਕਬੂਤਰਾਂ ਵਾਂਗੂ ਹੀ ਉੱਡਣ ਲੱਗ ਜਾਂਦਾ ਕਬੂਤਰਾਂ ਜੋ ਐਂ ਲੱਗਦਾ ਜਿਵੇਂ ਗੋਲਾ ਹੁੰਦਾ, ਠੀਕ ਆ। ਉਹ ਵੱਧ ਪੈਂਦਾ ਬਈ, ਉਹ ਜਿਹਨੂੰ ਪੈ ਜੇ ਉਹ ਛੱਡਦਾ ਨਹੀਂ ਹੈਗਾ। ਕੱਲ੍ਹ ਆਪਣੇ ਵਾਲੇ ਬੱਚੇ ਨੇ ਬਹੁਤ ਜ਼ੋਰ ਲਾਇਆ ਹੈ ਨਾ, ਆਪਾਂ ਵੀ ਬਹੁਤ ਲਾਇਆ, ਪਰ ਨਹੀਂ ਛੱਡਿਆ ਉਹਨੇ। ਸੋ ਇੱਕ ਤਾਂ ਬਈ ਆਤਿਸ਼ਬਾਜ਼ੀਆਂ ਸਾਰਿਆਂ ਨਾਲੋਂ ਕਾਮਯਾਬ ਨੇ, ਠੀਕ ਹੈ, ਜਿਹੜੀਆਂ ਅੱਜ ਕੱਲ੍ਹ ਉੱਤੇ ਚੱਲੀਆਂ ਨੇ, ਜਿਵੇਂ ਕੱਪੜਾ ਨਹੀਂ ਹੁੰਦਾ ਵਾਈਟ ਜਿਹਾ ਕੱਪੜਾ ਲਾਇਆ ਹੁੰਦਾ। ਅਤੇ ਕੱਲ੍ਹ ਨੂੰ ਆਪਾਂ ਵੀ ਲਿਆਵਾਂਗੇ ਅਤੇ ਦੇਖਾਂਗੇ ਆਪਾਂ ਇੱਥੋਂ ਜੇ ਮਿਲ ਗਈਆਂ ਕਿਤੋਂ, ਜਾਂ ਔਡਰ ਉਡਰ 'ਤੇ ਮੰਗਾਉਣੀਆਂ ਪੈਣਗੀਆਂ, ਠੀਕ ਆ। ਜਾਂ ਬਾਈ ਪਟਾਸ਼ ਵਾਲਾ ਕੰਮ, ਉਹ ਜਿਹੜੀਆਂ ਆਪਾਂ ਅੱਜ ਕੱਲ੍ਹ ਤੁਹਾਨੂੰ ਪਟਾਸ਼ ਦਾ ਪਤਾ ਹੀ ਆ, ਉਹ ਪਟਾਕੇ ਜਿਹੇ ਪਾਉਣ ਵਾਸਤੇ ਹੈ ਨਾ ਪਾਈਪਾਂ ਜਿਹੀਆਂ ਬਣੀਆਂ ਹੁੰਦੀਆਂ ਨੇ, ਉਹਦੇ 'ਚ ਨਾ ਇੱਕ ਦੂਹਰੀ ਪੈਪ ਹੁੰਦੀ ਆ, ਦੋ ਮੂੰਹ ਵਾਲੀ, ਜਿਵੇਂ ਆਪਣੀ ਬਾਰਾਂ ਬੋਰ ਦੀ ਹੈ ਨਾ ਬੰਦੂਕ ਹੁੰਦੀ ਆ, ਉਵੇਂ ਉਹਦੇ ਦੋ ਨਾਲ ਹੁੰਦੇ ਨੇ ਮੂਹਰੇ, ਠੀਕ ਆ। ਉਹ ਦੋਵਾਂ 'ਚ ਪਟਾਸ ਪੈਂਦੀ ਆ ਅਤੇ ਦੋਵਾਂ ਦਾ ਮਾਰਦੇ ਆ ਜਦੋਂ ਪੜਾਕਾ ਹੈ ਨਾ, ਜਮਾਂ ਬਾਰਾਂ ਬੋਰ ਵਾਲਾ ਪੜਾਕਾ ਹੁੰਦਾ, ਉਹਦੇ ਨਾਲ ਥੋੜ੍ਹਾ ਜਿਹਾ ਡਰ ਜਾਂਦਾ ਉਹ। ਅਤੇ ਜਾਂ ਭਰਾ ਮੇਰੇ ਪਟਾਸ਼ ਲਿਆਇਓ। ਨਹੀਂ, ਸਾਰਿਆਂ ਨਾਲੋਂ ਬੈਸਟ ਹੈ ਇੱਕ ਜਿਹੜਾ ਮੈਨੂੰ ਸਹੀ ਲੱਗਿਆ ਵੀ ਕੰਮ ਕਰੂਗਾ ਹੀ ਕਰੂਗਾ, ਠੀਕ ਹੈ, ਉਹ ਹੈ ਬਈ ਆਹ ਹਿੰਗ।
ਆਹ ਦੇਖ ਲਓ, ਇਹਤੇ ਹਿੰਗ ਲਿਖਿਆ ਹੋਇਆ, ਪਰ ਪੁੱਠਾ ਦੀਂਦਾ ਹੋਊਗਾ ਤੁਹਾਨੂੰ। ਇਹ ਹਿੰਗ ਦਾ ਕੀ ਕਰਨਾ ਬਈ, ਆਪਾਂ ਪਾਣੀ ਲੈ ਕੇ ਹਨਾ, ਪਾਣੀ 'ਚ ਹਿੰਗ ਘੋਲ ਕੇ, ਠੀਕ ਹੈ, ਜਾਨਵਰ ਤੁਸੀਂ ਐਂ ਹਿਸਾਬ ਲਾ ਲਓ ਜਿਵੇਂ ਸਵੇਰੇ ਜਾਨਵਰ ਛੱਡਣੇ ਨੇ, ਰਾਤ ਨੂੰ ਜਾਨਵਰ ਨੂੰ ਚੰਗੀ ਤਰ੍ਹਾਂ ਐਨ ਵਿੱਚ ਹਨਾ ਧੌਣ ਛੱਡ ਕੇ ਬਾਕੀ ਸਾਰਾ ਇੱਕ ਵਾਰੀ ਵਿੱਚ ਦੀ ਪਾ ਕੇ ਕੱਢ ਕੇ ਨਵਾ ਕੇ ਖੁੱਡੇ ਛੱਡ ਦਿਓ। ਇਹਦੀ ਸਮੈਲ ਇੰਨੀ ਗੰਦੀ ਹੁੰਦੀ ਆ ਬਈ ਵੀ ਪੁੱਛੋ ਨਾ, ਆਪਾਂ ਵੀ ਨਹੀਂ ਸੁੰਘ ਸਕਦੇ, ਠੀਕ ਹੈ। ਅਤੇ ਬਹਿਰੀ ਜਦੋਂ ਸੁੰਘਦੀ ਆ ਬਈ, ਤੁਹਾਨੂੰ ਪਤਾ ਜਦੋਂ ਫੜਦੀ ਆ ਹੈ ਨਾ, ਤਾਂ ਉਹ ਛੱਡ ਦਿੰਦੀ ਆ, ਠੀਕ ਹੈ। ਇੱਕ ਉਹ ਦਵਾਈ ਜਿਹੀ ਵੀ ਆਈ ਸੀ ਪ੍ਰੈਸ਼ਰ ਜਿਹਾ ਹੈ ਨਾ, ਅਤੇ ਉਹਦਾ ਵੀ ਆਪਾਂ ਨੂੰ ਇੱਕ ਦੋ ਭਰਾਵਾਂ ਨੇ ਕਮੈਂਟਾਂ 'ਚ ਦੱਸਿਆ ਕੋਈ ਖਾਸ ਰਿਜ਼ਲਟ ਨਹੀਂ ਹੈਗਾ। ਸੋ ਭਰਾ ਬਣ ਕੇ ਇਹ ਹਿੰਗ ਜ਼ਰੂਰ ਵਰਤ ਕੇ ਦੇਖਿਓ, ਇਹਦੇ ਨਾਲ ਇਹ ਜਾਨਵਰ ਛੱਡ ਦਿੰਦੀ ਹੈ ਜੇ ਫੜਦੀ ਵੀ ਹੈ ਹੈ ਨਾ, ਵੀ ਬਚਤ ਹੋ ਜਾਂਦੀ ਹੈ, ਕਿਉਂਕਿ ਇਹਦੀ ਸਮੈਲ ਹੀ ਇੰਨੀ ਭੈੜੀ ਹੁੰਦੀ ਹੈ ਹਿੰਗ ਦੀ, ਠੀਕ ਹੈ। ਅਤੇ ਇੱਕ ਕਈ ਭਰਾਵਾਂ ਦੇ ਹਜੇ ਵੀ ਜਾਨਵਰ ਹੈ ਨਾ ਕੁਛ ਕੁ ਜਿਹੜੇ ਉੱਡੀ ਜਾਂਦੇ, ਆਪਾਂ ਨੂੰ ਪਤਾ ਦੋ ਦੋ ਤਿੰਨ ਤਿੰਨ ਕੰਨੀਆਂ 'ਤੇ ਰਹਿ ਗਏ, ਆਪਾਂ ਪੱਟਣੇ ਨੇ। ਪੱਟਣ ਤੋਂ ਪਹਿਲਾਂ ਬਾਈ ਭਰਾ ਬਣ ਕੇ ਇੱਕ ਵਾਰੀ ਉਹਨਾਂ ਨੂੰ ਨਮਾ ਲਿਆ ਕਰੋ, ਠੀਕ ਹੈ, ਚੰਗੀ ਤਰ੍ਹਾਂ ਉਹਨਾਂ ਨੂੰ ਨਮਾਈ ਦੇ ਕੇ, ਠੀਕ ਹੈ। ਉਦੋਂ ਬਾਅਦ ਉਹਨਾਂ ਦੇ ਪਰਾਂ 'ਚ ਨਾ ਪਾਊਡਰ ਪਾ ਦਿਆ ਕਰੋ, ਟਿੱਕਲ ਦਾ ਜਿਹੜਾ ਪਾਊਡਰ ਕੱਲ੍ਹ ਵੀਡੀਓ 'ਚ ਦੱਸਿਆ ਸੀ ਮੈਂ। ਉਹਦੇ ਨਾਲ ਕੀ ਹੈ ਬਈ, ਉਹਦੇ ਨਾਲ ਜਿੰਨੇ ਵੀ ਜੀ ਜੂਜ ਨੇ ਹੈ ਨਾ, ਉਹ ਸਾਰੇ ਮਰ ਜਾਣਗੇ। ਆਪਾਂ ਕੀ ਕਰਦੇ, ਜਦੋਂ ਆਪਾਂ ਪਰ ਪੱਟਦੇ ਹਾਂ ਨਾ, ਉਹ ਜੀ ਹੁੰਦੇ ਨੇ ਹੈ ਨਾ ਬਈ, ਉਹ ਗੁੱਲਾਂ 'ਚ ਥੱਲੇ ਜਦੋਂ ਨਵੇਂ ਗੁੱਲ ਆਉਂਦੇ ਨੇ ਉਹਨੂੰ ਖਾਣ ਲੱਗ ਜਾਂਦੇ ਨੇ। ਤੁਸੀਂ ਦੇਖਿਆ ਹੋਊਗਾ ਪਰ 'ਚ ਜਿਹਦੇ 'ਚ ਲੱਗਿਆ ਹੋਊਗਾ ਨਾ, ਉਹ ਪਰ ਨੂੰ ਐ ਵਿੱਚ ਜਾਂ ਤਾਂ ਜਿਵੇਂ ਸੂਈਆਂ ਮਾਰੀਆਂ ਹੁੰਦੀਆਂ ਐ ਮੂਰੀਆਂ ਕੱਢ ਦਿੰਦੇ ਆ, ਜਾਂ ਐ ਨਾ ਦਾਣੇ ਜਿਹੇ ਬਣਾ ਦਿੰਦੇ ਆ, ਜਿਵੇਂ ਆਪਾਂ ਸਿਉਣ ਮਾਰੀ ਹੁੰਦੀ ਆ, ਉਹਦੇ ਨਾਲ ਪਰ ਖਰਾਬ ਹੋ ਜਾਂਦੇ ਨੇ। ਸੋ ਜੇ ਜਾਨਵਰ ਕੋਈ ਪੱਟਣਾ ਵੀ ਹੈ, ਉਦੋਂ ਪਹਿਲਾਂ ਉਹਨੂੰ ਇੱਕ ਵਾਰੀ ਨਮਾ ਲਓ, ਠੀਕ ਹੈ, ਚੰਗੀ ਤਰ੍ਹਾਂ ਉਹਨੂੰ ਨਮਾ ਕੇ, ਠੀਕ ਹੈ, ਪਾਣੀ ਨਾਲ ਲੈ ਕੇ ਦੋ ਬਾਲਟੀਆਂ ਪਾਣੀ ਨਾਲ ਉਹਨਾਂ ਨੂੰ ਚੰਗੀ ਤਰ੍ਹਾਂ ਨਮਾ ਕੇ, ਠੀਕ ਹੈ, ਉਹਨਾਂ ਨੂੰ ਛੱਡ ਦਿਓ। ਅਤੇ ਕੈਂਚੀ ਜ਼ਰੂਰ ਲਾਓ ਇੱਕ, ਜਿਹੜੇ ਆਪਾਂ ਤਿੰਨ ਪਰ ਪੱਟਣੇ ਨੇ ਨਾ, ਉਹਨੂੰ ਪਹਿਲਾਂ ਕੈਂਚੀ ਲਾ ਲਓ, ਠੀਕ ਹੈ, ਵੀ ਇੱਕ ਦੋ ਦਿਨ ਤਿੰਨ ਦਿਨ ਪਹਿਲਾਂ ਨਾ ਉਹਨੂੰ ਕੈਂਚੀ ਲਾ ਕੇ ਛੱਡ ਦਿਓ, ਵੀ ਉਹਦੇ 'ਚ ਜਿਹੜਾ ਮਾੜਾ ਮੋਟਾ ਵੀ ਬਲੱਡ ਆ ਉਹ ਸੁੱਕ ਜੇ, ਆਪਾਂ ਪੱਟੀਏ ਤਾਂ ਜਾਨਵਰ ਨੂੰ ਦਰਦ ਨਾ ਹੋਵੇ, ਠੀਕ ਹੈ। ਉਹਨੂੰ ਪੱਟ ਕੇ ਉਦੋਂ ਪਹਿਲਾਂ ਟਿੱਕਲ ਦਾ ਇੱਕ ਵਾਰੀ ਪਾਊਡਰ ਮਾਰ ਦਿਓ ਚੰਗੀ ਤਰ੍ਹਾਂ, ਵੀ ਜਿੰਨੇ ਵੀ ਪਿੱਸੂ ਪੁੱਸੂ ਜਿਹੇ ਨੇ ਸਭ। ਪਹਿਲੀ ਗੱਲ ਤਾਂ ਬਾਈ ਬਚਤ ਰੱਖੋ, ਜਾਨਵਰਾਂ ਦੇ ਜ਼ਰੂਰ ਲਾ ਕੇ ਰੱਖੋ ਟਿੱਕਲ ਪਾਊਡਰ। ਉਹਦੇ ਨਾਲ ਬਾਈ ਉਹ ਜਿਹੜੇ ਜੀ ਜੇ ਹੈ ਨਾ ਚਿੱਚੜ ਜੇ ਬਣਦੇ ਨੇ, ਉਹ ਵੀ ਨਹੀਂ ਚੜ੍ਹਦਾ ਬਈ, ਜਾਨਵਰ ਦੇ ਨੇੜੇ ਨਹੀਂ ਆਉਂਦਾ। ਮੈਂ ਨਾ ਜਦੋਂ ਪੁਰਾਣਾ ਖੁੱਡੇ ਢਾਏ ਨੇ, ਉਹਨਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਇਆ ਵੀ ਸੀ ਵੀਡੀਓ 'ਚ ਕਈਆਂ 'ਚ ਵੀ ਐਂ ਗੁੱਛਿਆਂ ਦੇ ਗੁੱਛੇ ਸੀ। ਉਹਦੇ ਉੱਤੇ ਜੇ ਆਪਾਂ ਟਿੱਕਲ ਦੀ ਸਪਰੇਅ ਹੁੰਦੀ ਆ ਉਹ ਮਾਰ ਦਈਏ, ਉਹਦੇ ਨਾਲ ਵੀ ਮਰਦੇ ਨੇ। ਅਤੇ ਟਿੱਕਲ ਪਾਊਡਰ ਨਾਲ ਜਿਵੇਂ ਛੋਟੇ ਬੱਚੇ ਨੇ ਨਾ ਆਪਣੇ, ਛੋਟੇ ਬੱਚਿਆਂ ਦੇ ਥੱਲੇ ਥੋੜ੍ਹੀ ਜਿਹੀ ਮਿੱਟੀ ਲੈ ਲਓ, ਕਲੀ ਲੈ ਲਓ ਅਤੇ ਵਿੱਚ ਥੋੜ੍ਹਾ ਜਿਹਾ ਟਿੱਕਲ ਦਾ ਪਾਊਡਰ ਮਿਲਾ ਕੇ ਥੱਲੇ ਧਰ ਦਿਓ। ਤੜਕੇ ਨੂੰ ਤੁਸੀਂ ਆਪ ਦੇਖੋਗੇ ਚਿੱਚੜ ਮਰੇ ਪਏ ਹੋਣਗੇ ਜਿਹੜੇ ਆਉਂਦੇ ਆ ਹੈ ਨਾ। ਕਿਉਂ ਦਿਨੇ ਤਾਂ ਇਹ ਲੁੱਕ ਜਾਂਦੇ ਨੇ, ਕੋਈ ਇੱਟਾਂ ਥੱਲੇ ਵੜ ਗਿਆ, ਫੱਟੀਆਂ ਥੱਲੇ ਵੜ ਗਿਆ, ਕਿਉਂਕਿ ਆਪਾਂ ਰਖਣੇ ਬਣਾਏ ਹੋਏ ਨੇ ਇੱਟਾਂ ਦੇ ਫੱਟੀਆਂ ਦੇ ਬਈ, ਠੀਕ ਆ। ਕੋਈ ਇਹ ਤਾਂ ਹੈ ਨਹੀਂ ਗਾ ਵੀ ਆਪਾਂ ਬਾਹਲੇ ਵੱਡੇ ਹਾਂ ਵੀ ਸਾਰੀ ਪਲਾਸਟਰ ਕਰਾ ਕੇ ਹੈ ਨਾ ਅੰਦਰ ਰਖਣੇ ਬਣਾਏ ਹੁੰਦੇ ਨੇ। ਕਿਉਂ ਉਹ ਆਪਣੇ ਵੱਡੇ ਭਰਾ ਨੇ ਜਿਹੜੇ ਹੈ ਨਾ, ਜਿਹੜੇ ਤਾਂ ਭਾਈ ਗੁੰਜਾਇਸ਼ ਪੈਂਦੀ ਆ ਉਹ ਬਣਵਾ ਲੈਂਦਾ, ਠੀਕ ਆ। ਆਪਣੇ ਵਰਗੇ ਸਿੱਧੇ ਫੱਟੀਆਂ ਲਾ ਕੇ ਹੈ ਨਾ ਰਖਣੇ ਬਣਾਏ ਹੁੰਦੇ ਨੇ, ਉਹਨਾਂ ਦੇ ਵਿੱਚ ਵੜ ਜਾਂਦੇ ਨੇ ਉਹ, ਠੀਕ ਆ। ਇੱਕ ਸਾਰੇ kabutar ਬਾਹਰ ਕੱਢ ਲਓ, ਦੋ ਘੰਟੇ ਕੱਢ ਕੇ ਜਾਲਾਂ ਜੂਲਾਂ 'ਚ ਪਾ ਕੇ ਅਤੇ ਟਿੱਕਲ ਦੀ ਸਪਰੇਅ ਚੰਗੀ ਤਰ੍ਹਾਂ ਮਾਰ ਦਿਓ, ਐਨ ਨਮਾ ਦਿਓ ਅੰਦਰੋਂ ਖੁੱਡੇ ਨੂੰ, ਠੀਕ ਹੈ। ਅਤੇ ਇੱਕ ਸਫਾਈ ਵੀਰੇ ਜ਼ਰੂਰ ਕਰਿਆ ਕਰੋ ਖੁੱਡਿਆਂ ਦੀ ਯਾਰ। ਆਪਾਂ ਚੌਥੇ ਪੰਜਵੇਂ ਦਿਨ ਸਫਾਈ ਕਰ ਦਿੰਦੇ ਹਾਂ। ਹੁਣ ਦਿਖਾ ਦਿੰਦਾ ਤੁਹਾਨੂੰ ਖੁੱਡਾ ਖੋਲ੍ਹ ਕੇ ਹੈ ਨਾ, ਥੱਲੋਂ ਜਮਾਂ ਸਾਫ਼ ਹੈ ਬਈ, ਆਹ ਦੇਖੋ। ਅਤੇ ਹੁਣ ਆਪਾਂ ਇਹਨਾਂ ਦੇ ਕਰ ਰੱਖੇ ਨੇ ਵੀਰੇ ਮਗਜ ਸ਼ੁਰੂ, ਠੀਕ ਹੈ।
ਹੁਣ ਆਪਾਂ ਇਹਨਾਂ ਨੂੰ ਪਾਉਣੇ ਆ ਕਣਕ, ਛੋਲੇ, ਮਗਜ ਤੇ ਸਰ੍ਹੋਂ, ਠੀਕ ਹੈ, ਇਹ ਚੀਜ਼ਾਂ ਪਾਉਣੇ ਆ ਆਪਾਂ। ਸੋ ਭਰਾ ਬਣ ਕੇ ਇੰਨੀ ਕੁ ਗੱਲ 'ਤੇ ਗੌਰ ਕਰਿਓ, ਠੀਕ ਹੈ। ਜਾਨਵਰਾਂ ਨੂੰ ਸ਼ਾਮ ਨੂੰ ਹਿੰਗ ਨਾਲ ਨਵਾ ਕੇ ਖੁੱਡੇ 'ਚ ਛੱਡ ਦਿਆ ਕਰੋ, ਛੱਡ ਕੇ ਦੇਖਿਓ, ਠੀਕ ਹੈ। ਕਿਉਂਕਿ ਆਪਾਂ ਨਹੀਂ ਕਹਿੰਦੇ ਯਾਰ, ਕਈ ਭਰਾਵਾਂ ਦੇ ਉਹੀ ਗੱਲ, ਪੰਜ ਚਾਰ ਬੱਚੇ ਹੁੰਦੇ ਆਪਣੇ ਕੋਲੇ ਹੈ ਨਾ ਚੰਗੇ ਡਾਉਣ ਵਾਲੇ, ਠੀਕ ਹੈ, ਉਹੀ ਬਾਜ ਲੈ ਜਾਂਦਾ। ਕਿਉਂ ਦੂਸਰਿਆਂ 'ਚ ਕੱਢਣੇ ਆ ਤਾਂ ਬਈ ਡਾਉਣੇ ਤਾਂ ਪੈਣਗੇ ਆਪਾਂ ਨੂੰ। ਹੁਣ ਬੈਠੇ ਤਾਂ ਤੁਹਾਨੂੰ ਪਤਾ ਖੁੱਲ੍ਹਦੇ ਨਹੀਂ ਜਾਨਵਰ, ਜਦੋਂ ਨੂੰ ਜਾਨਵਰ ਆਪਦੀ ਡਾਈ 'ਤੇ ਆਉਂਦਾ, ਕਿਉਂਕਿ ਜਦੋਂ ਬਈ ਜਾਨਵਰ ਆਪਦੀ ਡਾਈ 'ਤੇ ਆ ਜਾਂਦਾ ਨਾ, ਉਹ ਖੜ੍ਹ ਕੇ ਉੱਡਣ ਲੱਗ ਜਾਂਦਾ, ਸਲੋ ਉੱਡਣ ਲੱਗ ਜਾਂਦਾ। ਸਲੋ ਨੂੰ ਤਾਂ ਬਾਹਲੀ ਛੇਤੀ ਪੈਂਦਾ, ਜਿਹੜਾ ਜਾਨਵਰ ਤੇਜ਼ ਹੋਊਗਾ ਉਹ ਚਾਹੇ ਬਚ ਜੇ, ਠੀਕ ਹੈ। ਅਤੇ ਜਿਹੜਾ kabutar ਖੜ੍ਹ ਕੇ, ਕਿਉਂ ਆਪਾਂ ਨੂੰ ਸਾਰਿਆਂ ਨੂੰ ਪਸੰਦ ਹੀ ਖੜ੍ਹ ਕੇ ਉੱਡਣ ਵਾਲੇ kabutar ਹੈ, ਠੀਕ ਹੈ, ਵੀ ਜਿਹੜੇ ਖੜ੍ਹ ਕੇ ਐਂ ਪਰ ਮਾਰੀ ਜਾਣ। ਤੇਜ਼ ਉੱਡਣ ਵਾਲਾ kabutar ਤੁਹਾਨੂੰ ਪਤਾ ਕੋਈ ਬੰਦਾ, ਮੈਂ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਸੰਦ ਹੋਊਗਾ। ਸਾਰਿਆਂ ਨੂੰ ਜਾਨਵਰ ਜਿਹੜਾ ਖੜ੍ਹ ਕੇ ਉੱਡੇ ਉਹੀ ਪਸੰਦ ਹੈ, ਠੀਕ ਹੈ। ਅਤੇ ਉਹਨੂੰ ਬਾਈ ਵੱਧ ਪੈਂਦੀ ਆ, ਠੀਕ ਆ। ਉਹਨੂੰ ਤਾਂ ਐਂ ਹਿਸਾਬ ਲਾ ਲਓ ਝਾਪਕਾ ਮਾਰਨ ਨਹੀਂ ਦਿੰਦੀ, ਉਹ ਆਪਦੇ ਮੂਡ 'ਤੇ ਹੁੰਦਾ ਉੱਡਦਾ, ਠੀਕ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਫਰਦ ਨੇ ਲੈ ਜਾਂਦੀ ਹੈ। ਕੱਲ੍ਹ ਹੁਣ ਇੰਨਾ ਜ਼ੋਰ ਲਾਇਆ ਮੈਂ, ਤੂੰ ਯਕੀਨ ਨਹੀਂ ਮੰਨਣਾ, ਜਮਾਂ ਤਾਹਾਂ ਖੜ੍ਹਾ ਜਾਨਵਰ ਜਮਾਂ ਅਧਿਕਾਰੇ ਆ ਗਿਆ ਸੀ, ਪਰ ਫਿਰ ਵੀ ਛੱਡਿਆ ਨਹੀਂ ਹੈਗਾ ਮਾਂ ਦੇ ਸ਼ੇਰ ਨੇ, ਮਗਰ ਹੀ ਰਿਹਾ। ਇੱਕ ਆ ਕੇ ਛਤਰੀ 'ਤੇ ਡਿੱਗ ਪਿਆ ਸੀਗਾ, ਠੀਕ ਆ, ਅਤੇ ਇੱਕ ਨੂੰ ਲੈ ਗਈ ਸੀ। ਪੰਜ ਛੇ ਬੱਚੇ ਹਜੇ ਕੱਢੇ ਸੀ, ਕੁਛ ਕੁ ਨਵੇਂ ਬੱਚੇ ਨੇ ਹੁਣ ਬਈ ਛਤਰੀਆਂ 'ਤੇ ਬਿਠਾਉਣ ਲੱਗਿਆ ਹੈ ਨਾ, ਗਜਾਉਣੇ ਨੇ ਹਜੇ, ਠੀਕ ਆ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜੇ ਸੇਲ ਵਾਸਤੇ ਜੇ ਜਾਨਵਰ ਕਿਸੇ ਨੂੰ ਚਾਹੀਦੇ ਹੋਏ, ਠੀਕ ਹੈ, ਤਾਂ ਆਪਾਂ ਸੇਲ ਦੀ ਵੀਡੀਓ ਪਾਵਾਂਗੇ ਇੰਸਟਾਗ੍ਰਾਮ 'ਤੇ, ਤਾਂ ਆਪਣੀ ਵੀਡੀਓ ਪਾਈ ਪਈ ਆ ਸੇਲ ਵਾਲੀ, ਜੇ ਕਿਸੇ ਨੂੰ ਚਾਹੀਦੇ ਹੋਏ ਪੰਜ kabutar ਸੇਲ 'ਤੇ ਨੇ ਉਹਦੇ 'ਤੇ, ਠੀਕ ਹੈ। ਸਾਰੇ ਵੱਡੇ ਨੇ ਬਈ, ਇੱਕ ਬੱਚਾ ਹੀ ਆ ਉਹਦੇ 'ਚ, ਬਾਕੀ ਸਾਰੇ ਵੱਡੇ ਨੇ ਅਤੇ ਟੌਪ ਦੇ ਨੇ, ਠੀਕ ਆ। ਉਹਦੇ 'ਚ ਇੱਕ ਸ਼ਾਹ ਅੱਖਾ, ਇੱਕ ਲਾਲ ਸਿਰਾ ਖੱਟੀਆਂ ਦਾ, ਇੱਕ ਲਾਲ ਸਿਰਾ ਚਿੱਟੀਆਂ ਦਾ, ਠੀਕ ਹੈ, ਅਤੇ ਇੱਕ ਰੱਤਾ ਜਿਹਾ ਬੱਚਾ, ਠੀਕ ਆ। ਉਹ ਸਾਰੇ ਸੇਲ 'ਤੇ ਨੇ, ਜੇ ਕਿਸੇ ਭਰਾ ਨੂੰ ਚਾਹੀਦੇ ਹੋਏ, ਠੀਕ ਹੈ, ਤਾਂ ਆਪਣੇ ਨਾਲ ਮੈਸੇਜ 'ਚ ਗੱਲ ਕਰ ਸਕਦਾ ਇੰਸਟਾਗ੍ਰਾਮ 'ਤੇ, ਠੀਕ ਆ। ਇੱਕ ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਸਵਾਦ ਲੈਣ ਵਾਲੇ ਭਰਾ ਨਾ ਮੈਸੇਜ ਕਮੈਂਟ ਕਰਿਆ ਕਰਨ, ਗੱਲ ਕਰਿਆ ਕਰਨ, ਹੱਥ ਜੋੜ ਕੇ ਬੇਨਤੀ ਹੈ ਜਿਹਨੇ ਨਹੀਂ ਲੈਣੇ ਹੈ ਨਾ। ਭਰਾ ਬਣ ਕੇ ਇਕੱਲਾ ਬੰਦਾ ਮੈਂ ਕਿ, ਠੀਕ ਆ, ਸਾਰਾ ਕੁਛ ਕਰਦਾ, ਜਾਨਵਰ ਸਾਂਭਣਾ, ਘਰ ਦਾ ਵੀ ਸਾਂਭਣਾ, ਸੌ ਹਾਲਾਤ ਹੁੰਦੇ ਆ ਨਾ ਬੰਦੇ ਦੇ, ਅਤੇ ਫਿਰ ਯਾਰ ਔਖਾ ਹੋ ਜਾਂਦਾ। ਕਿਉਂ ਟਾਈਮ 'ਚੋਂ ਟਾਈਮ ਕੱਢ ਕੇ ਬਈ ਤੁਹਾਡੇ ਨਾਲ ਗੱਲ ਕਰ ਦੇਣਾ, ਠੀਕ ਹੈ। ਅਤੇ ਸਵਾਦ ਲੈਣ ਵਾਲੇ ਹੁੰਦੇ ਉਹਨਾਂ ਕਰਕੇ ਬਈ ਕਈ ਭਰਾ ਵਿਚਾਰੇ ਇਹੋ ਜਿਹੇ ਨੇ, ਠੀਕ ਆ, ਆਪਾਂ ਨੂੰ ਜੇ ਕੋਈ ਮੈਸੇਜ ਕਰਦਾ ਹੈ ਨਾ ਕਿਸੇ ਬਿਮਾਰੀ ਵਿੱਚ, ਆਪਾਂ ਨਾਲ ਦੀ ਨਾਲ ਬੰਦੇ ਨੂੰ ਰਿਪਲਾਈ ਦਿੰਦੇ ਹਾਂ, ਠੀਕ ਹੈ। ਅਤੇ ਤੁਹਾਨੂੰ ਭਰਾਵਾਂ ਨੂੰ ਵੀ ਪਤਾ ਹੀ ਹੈ, ਅਤੇ ਜਿਹੜੇ ਜਿਹੜੇ ਭਰਾਵਾਂ ਦਾ ਆਪਾਂ ਰਿਪਲਾਈ ਕਰਦੇ ਹਾਂ ਤਾਂ ਉਹ ਭਰਾ ਕਮੈਂਟਾਂ 'ਚ ਵੀ ਜ਼ਰੂਰ ਦੱਸਣ ਵੀ ਹਾਂ ਆਪਾਂ ਰਿਪਲਾਈ ਕਰਦੇ ਹਾਂ ਕਿ ਨਹੀਂ। ਪਹਿਲਾਂ ਚੱਲ ਨਹੀਂ ਹੁੰਦੇ ਸੀ ਬਈ, ਕਿਉਂ ਥੋੜ੍ਹਾ ਜਿਹਾ ਜ਼ਿਆਦਾ ਸੀਗਾ, ਹੁਣ ਥੋੜ੍ਹਾ ਜਿਹਾ ਐਂ ਆ ਵੀ ਚੱਲ ਘਰ ਦੇ ਵੀ ਨਾਲ ਸਾਥ ਦਿੰਦੇ ਰਹੇ, ਉਹ ਸਾਂਭ ਲੈਂਦੇ ਹੈ ਨਾ। ਥੋੜ੍ਹਾ ਜਿਹਾ ਟਾਈਮ ਜਿੰਨਾ ਚਿਰ ਵਿਹਲਾ ਹੁੰਦਾ, ਇੰਸਟਾ 'ਤੇ ਤੁਹਾਡੇ ਮੈਸੇਜਾਂ ਦੇ ਜਵਾਬ ਮੈਂ ਦੇ ਦਿੰਦਾ। ਨੰਬਰ ਮੈਂ ਤਾਂ ਨਹੀਂ ਚਲਾਇਆ ਬਈ, ਨੰਬਰ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਬਈ, ਫਿਰ ਚੌਵੀ ਘੰਟੇ ਫੋਨ, ਰਾਤ ਨੂੰ ਐਂ ਨਹੀਂ ਪਤਾ ਵੀ ਕੋਈ ਇੱਕ ਵਜੇ ਫੋਨ ਲਾ ਕੇ ਖੜ੍ਹ ਜੇ। ਇੱਕ ਦਿਨ ਰਾਤ ਨੂੰ ਮੈਨੂੰ ਸਾਢੇ ਬਾਰਾਂ ਵਜੇ ਫੋਨ ਆਇਆ ਬਾਈ ਦਾ, ਕਹਿੰਦਾ ਬਾਈ ਤੇਰੀਆਂ ਵੀਡੀਓ ਬਹੁਤ ਸੋਹਣੀਆਂ ਆਉਂਦੀਆਂ, ਤੈਨੂੰ ਦੇਖ ਕੇ ਅਸੀਂ ਸਿੱਖੀ ਜਾਂਦੇ ਹਾਂ, ਸਾਡੇ ਜਾਨਵਰ ਵਧੀਆ ਉੱਡਣ ਲੱਗ ਗਏ, ਜਿਹੜਾ ਤੂੰ ਗੁੜ ਪਾਇਆ ਸੀਗਾ ਉਹਦੇ ਨਾਲ ਵਧੀਆ ਉੱਡਣ ਲੱਗ ਗਏ। ਹੁਣ ਗਾਂਹ ਬਾਈ ਪਾਣੀ ਵਾਲੀਆਂ ਵੀਡੀਓ ਵੀ ਪਾਵਾਂਗੇ, ਜਿਹੜਾ ਆਪਣਾ ਪਾਣੀ ਹੈ, ਠੀਕ ਹੈ, ਅਤੇ ਜਿਹੜਾ ਆਪਣਾ ਗੁੜ ਹੈ, ਠੀਕ ਹੈ, ਦੋ ਗੁੜ ਨੇ, ਦੋਵਾਂ ਦੀਆਂ ਹੀ ਵੀਡੀਓ ਪਾ ਦਾਂਗੇ ਅਤੇ ਰਿਜ਼ਲਟ ਤੁਸੀਂ ਆਪ ਦੇਖ ਲਿਓ ਗੁੜ ਦਾ ਬਾਈ, ਕਿਉਂ ਆਪਾਂ ਜਿਹੜੀ ਚੀਜ਼ ਵਰਤਦੇ ਹਾਂ, ਆਪਾਂ ਉਹੀ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਦੇ ਹਾਂ, ਕਿਉਂਕਿ ਯਾਰ ਬਾਈ ਮੇਰੀ ਤੁਸੀਂ ਕਿਸਮਤ ਨਹੀਂ ਖੋਹ ਸਕਦੇ, ਠੀਕ ਆ, ਨਾ ਮੈਂ ਤੁਹਾਡੀ ਖੋਹ ਸਕਾਂ। ਕੀ ਮੇਰੇ ਦੱਸੇ ਨਾਲ ਕੀ ਹੋ ਜਾਊਗਾ ਕਿਸੇ ਭਰਾ ਦਾ, ਹੈ ਨਾ? ਕਿਉਂ ਅੱਜ ਕੱਲ੍ਹ ਤੁਹਾਨੂੰ ਪਤਾ ਬਾਈ ਇਹ ਕਬੂਤਰਬਾਜੀ ਉੱਚੀ ਬਹੁਤ ਬਾਗੀ ਅਤੇ ਕਈ ਭਰਾਵਾਂ ਦਾ ਹੱਥ ਨਹੀਂ ਪੈਂਦਾ। ਚਲੋ ਜੇ ਮੈਂ ਦੱਸਦਾ ਉਹਦੇ ਨਾਲ, ਹੈ ਨਾ, ਕਿਸੇ ਦਾ ਸੱਤਰ ਪਰਸੈਂਟ ਫਾਇਦਾ ਹੁੰਦਾ ਤਾਂ ਇਹਦੇ 'ਚ ਬਈ ਮੇਰਾ ਕੁਛ ਨਹੀਂ ਜਾਂਦਾ। ਸੋ ਭਰਾ ਬਣ ਕੇ ਬਸ ਇੰਨਾ ਹੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਹੁਣ ਮੈਨੂੰ ਪਤਾ ਮੇਰੇ ਭਰਾ ਮੈਨੂੰ ਪਿਆਰ ਬਹੁਤ ਕਰਦੇ ਨੇ, ਜਿਹੜੇ ਜਿਹੜੇ ਆਪਣੇ ਨਾਲ ਪੱਕੇ ਜੁੜੇ ਨੇ ਉਹ ਵੀਡੀਓ ਦੇਖਦੇ ਹੀ ਦੇਖਦੇ ਆ। ਮੈਨੂੰ ਕਮੈਂਟਾਂ 'ਚ ਕੀ ਮੈਸੇਜ 'ਚ ਵੀ ਕਹਿੰਦੇ ਨੇ ਵੀ ਬਾਈ ਅਸੀਂ ਤੇਰੀ ਹਰੇਕ ਵੀਡੀਓ ਦੇਖ ਕੇ ਹੀ ਸਿੱਖ ਰਹੇ ਹਾਂ। ਨਵੇਂ ਭਰਾ ਬਹੁਤ ਨੇ ਬਾਈ ਜਿਹੜੇ ਮੈਨੂੰ ਮੈਸੇਜ ਕਰਦੇ ਨੇ ਵੀ ਬਾਈ ਤੇਰੀਆਂ ਵੀਡੀਓ 'ਚੋਂ ਸਿੱਖਣ ਨੂੰ ਬਹੁਤ ਕੁਛ ਮਿਲਦਾ। ਸੋ ਹੱਥ ਜੋੜ ਕੇ ਬੇਨਤੀ ਆ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਜਿਹੜੇ ਜਿਹੜੇ ਭਰਾ ਆਪਣੇ ਨਾਲ ਵਧੀਆ ਜੁੜੇ ਨੇ ਉਹ ਕਮੈਂਟਾਂ 'ਚ ਜ਼ਰੂਰ ਦੱਸਣ, ਹੈ ਨਾ।